ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਜਲਾਲਕਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਜਿਨ੍ਹਾਂ 'ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਤੋਕੜ ਆ ਜੀ। ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨਿਰਭੈ ਸਿੰਘ ਜੀ। ਪਿੰਡ ਰਾਮੋ ਵਾਲਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਪਿੰਡ ਜੀ? ਤਾਂ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9781526740।
ਠੀਕ ਹੈ ਵੀਰੇ, ਤੋਕੜ ਗੱਭਣ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਸੂਆ ਇਹ ਦੂਜਾ ਸੂਈ ਵੀ, ਤੀਜੇ ਲਈ ਗੱਭਣ।
ਕਿੰਨੇ ਸਮੇਂ ਦੀ ਜੀ?
ਇਹ 3.5 ਮਹੀਨੇ ਤੋਂ 5-4 ਦਿਨ ਉੱਤੇ ਹੀ ਹੈ ਜੀ।
ਜਾਣੀ 3.5 ਮਹੀਨੇ ਮੰਨ ਕੇ ਆ ਜੇ ਕੋਈ ਵੀਰ।
ਹਾਂ ਹਾਂਜੀ, ਦੁੱਧ ਹੈਗਾ ਜੀ 8 ਕਿਲੋ, 7 8 ਮੰਨ ਲਏ ਬੰਦਾ, 7 ਮੰਨ ਲਏ, ਹੈ 8 ਜੀ।
ਦੁੱਧ ਕਿੰਨਾ ਤਿਆਰ ਹੈ ਜੀ? ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ, ਜਮਾਂ ਡਨ ਹੈ ਜੀ।
ਥਣਾਂ ਦੀ ਡਨ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ ਜੀ, ਤੀਜੇ ਸੂਏ ਵਾਸਤੇ 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਆ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ ਜੀ। ਨੈਟ 8 ਕਿਲੋ ਦੁੱਧ ਆ ਜੀ, ਤੁਸੀਂ 7 ਹੀ ਮੰਨ ਕੇ ਆ ਜਾਓ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਥਣਾਂ ਦੀ ਡਨ ਆ ਵੀਰੇ?
ਹਾਂਜੀ।
ਠੀਕ ਆ ਜੀ, ਲੈ ਚੱਲੀ ਵੀਰੇ, ਕੋਈ ਗੱਲ ਨਹੀਂ। ਥਣਾਂ ਦੀ ਡਨ ਆ, ਬਾਕੀ ਚਾਰ ਹੀ ਥਣ ਆ, ਫੋੜ ਸ਼ੱਕ ਭੋਰਾ ਵੀ ਨਹੀਂ। ਕੱਦ ਕਾਠ ਵੀ ਚੰਗਾ ਆ ਜਾਂਦਾ। ਬਾਕੀ ਬਾਈ ਦੇ ਘਰੇ ਕੋਈ ਵੀਰ ਆਪਦਾ ਮਿਲਕਿੰਗ ਵੀ ਕਰ ਲੇ ਤੇ ਆਪਦੀ ਪਾਸ ਵੀ ਕਰਾ ਕੇ ਲੈ ਜੇ। ਡਿਮਾਂਡ ਵੀਰੇ ਦੀ ਹੋ ਜੂ ਮਾਨਤਾਨ ਜੀ?
45,000 ਜੀ। ਮਾਣ ਤਾਨ ਕਰ ਦਾਂਗੇ ਜੀ।
2 ਨੰਬਰ ਦਾ ਸੂਆ ਕਿੰਨਾ ਵੀਰੇ?
ਇਹਦਾ ਜੀ ਪੰਜਵਾਂ ਸੂਆ ਸੂਈ ਵੀ ਹੈ ਜੀ।
ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ 4 ਮਹੀਨੇ ਜੀ।
ਠੀਕ ਹੈ, AI ਵਗੈਰਾ ਹੋਈ ਹੈ ਜੀ?
ਨਹੀਂ ਜੀ, ਕੇਰਾਂ ਕਰਵਾਈ ਸੀ ਜੀ, ਦੁਬਾਰਾ ਫਿਰ ਹੀਟ ਕੱਢੇ ਸੀ।
ਦੁਬਾਰਾ ਰਿਪੀਟ ਹੋ ਗਈ। ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਹੈਗਾ 7 ਕਿਲੋ ਜੀ।
ਥਣਾਂ ਦੀ ਡਨ ਆ ਜੀ?
ਜਮਾਂ ਡਨ ਜੀ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਪੰਜਵਾਂ ਸੂਈ ਆ, ਲਗਭਗ 4 ਮਹੀਨੇ ਸਮਾਂ ਹੋ ਗਿਆ ਸੂਈ ਨੂੰ। ਦੁੱਧ ਨੈਟ 7 ਕਿਲੋ ਜੀ, 7 ਕਿਲੋ ਤਿਆਰ ਆ।
ਹਾਂਜੀ,
ਕੋਈ ਵੀ ਵੀਰ ਆਪਦੀ 2 ਟਾਈਮ 4 ਟਾਈਮ ਚਵਾਈ ਕਰ ਸਕਦਾ। ਥੋੜੀ ਸਾਈਡ ਹੈਗੀ ਆ ਵੀਰੇ ਇਹਦੇ?
ਮਾੜੀ ਜੀ ਹੈ ਜੀ।
ਦੁੱਧ ਤਾਂ ਪੂਰਾ ਵੀਰੇ ਥਣਾਂ ਚੋਂ?
ਦੁੱਧ ਤਾਂ ਹੈ ਹਾਂਜੀ।
ਠੀਕ ਆ ਜੀ। ਥੋੜਾ ਜਿਹਾ ਪਾਸਾ ਜ਼ਰੂਰ ਦਿਖਾਉਂਦੀ ਆ, ਪਰ ਬਾਈ ਕਹਿੰਦਾ ਦੁੱਧ ਪੂਰਾ, ਬੇਫਿਕਰ ਹੋ ਜਾਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਛਾਂਕ ਭੋਰਾ ਵੀ ਨਹੀਂ, ਚੈੱਕ ਕਰ ਸਕਦੇ ਹੋ। 7 ਕਿਲੋ ਦੁੱਧ ਆਪਦਾ ਜੋਕ ਕੇ ਲੈ ਜਾਓ। ਤੇ ਡਿਮਾਂਡ ਵੀਰੇ ਦੀ ਹੋ ਜੂ ਮਾਨਤਾਨ ਜੀ?
18,000 ਰੁਪਏ ਜੀ। ਕਰ ਦਾਂਗੇ ਜੀ।
18,000 ਰੁਪਇਆ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।